ਹੁਣ ਸਿਰਫ 10 ਤੋਂ 15000 ਰੁਪਏ ਲਾ ਕੇ ਖੋਲੋ ਤੁਸੀਂ ਆਪਣਾ ਕੱਪੜੇ ਦਾ ਕੰਮ ਤੇ ਮਹੀਨੇ ਦੇ ਕਮਾਓ 20 ਤੋਂ 25000 ਰੁਪਈਆ।
ਹਾਂਜੀ ਬਾਈ ਜੀ, ਆਹ ਗਰਮੀ ਦੀ ਦੇਖੋ ਆਈਟਮ ਲੈ ਕੇ ਆਏ ਆ। ਇਹ ਜਿਹੜਾ ਸੂਟ ਹੈ ਜੀ ਵਿਕਦਾ 300 350 ਰੁਪਏ ਸੂਟ ਵਿਕਦਾ ਪਿਆ।
ਬਿਲਕੁਲ ਜੀ।
ਠੀਕ ਹੈ ਜੀ। ਇਹ ਕਾਟਨ ਦਾ ਸੂਟ ਹੈ, ਮੈਚਿੰਗ ਸੂਟ ਹੈ।
ਜੀ ਜੀ।
ਪ੍ਰਿੰਟ ਇਹਦੇ ਵਿੱਚ ਕਾਫੀ ਨੇ, 12 ਤੋਂ 13 ਪ੍ਰਿੰਟ ਮਿਲ ਜਾਣਗੇ।
ਬਿਲਕੁਲ ਜੀ। ਹਾਂ ਹਾਂ।
ਇਹ ਬਾਈ ਜੀ ਦਵਾਂਗੇ ਪਰ ਜੋੜੇ ਦੇ ਨਾਲ, ਪਰ ਦੇ ਦਾਂਗੇ ਜਿਵੇਂ 350 ਇੱਕ ਵਿਕਦਾ, ਇਹ 350 ਦੋ ਦੇ ਦਾਂਗੇ।
ਓਕੇ। ਬਿਲਕੁਲ ਜੀ।
ਰੰਗ ਇਹਦੇ ਵਿੱਚ ਕਾਫੀ ਮਿਲ ਜਾਣਗੇ, ਪ੍ਰਿੰਟ ਕਾਫੀ ਮਿਲ ਜਾਣਗੇ।
ਹੂੰ ਹੂੰ।
ਇਸ ਤੋਂ ਬਾਅਦ ਬਾਈ ਜੀ ਜਿਵੇਂ ਹੁਣ ਆਹ ਦੇਖੋ ਗਰਮੀ ਵਾਲੀ ਆਈਟਮ ਹੈ, ਪਿਓਰ ਕਾਟਨ ਤੇ ਕੱਪੜਾ।
ਜੀ ਜੀ। ਹਾਂ ਹਾਂ।
ਆਹ ਦੇਖੋ ਨਾਲ ਇਹਦੇ ਨਾਲ ਆਹ ਬਾਟਮ ਹੈ, ਲੈਂਥ ਵਗੈਰਾ ਫੁੱਲ ਹੈ ਕੱਪੜੇ ਦੀ, ਨਾਲ ਆ ਗਿਆ ਮਿਰਰ ਵਰਕ ਜੀ।
ਓਕੇ ਜੀ। ਬਿਲਕੁਲ ਜੀ। ਅੱਛਾ, ਇਹ ਵਰਕ ਵਾਲਾ ਸੂਟ ਆ ਗਿਆ ਨਾ ਜੀ।
ਹਾਂਜੀ, 100% ਕਾਟਨ ਕੇ 100% ਕਾਟਨ ਹੋਊਗਾ।
ਜੀ ਜੀ। ਜੀ ਜੀ।
ਪ੍ਰਿੰਟ ਬਹੁਤ ਸੋਹਣੇ ਆ ਇਹਦੇ, ਆਮ ਹੀ ਜਿਵੇਂ 500 550 ਵਿਕਦਾ ਬਾਈ ਜੀ, ਇਹ 300-300 ਰੁਪਏ ਰੇਂਜ 'ਚ ਪਊਗਾ।
ਹਾਂ ਹਾਂ। ਬਿਲਕੁਲ ਜੀ।
ਜਿਵੇਂ ਹੁਣ ਆਹ ਦੇਖੋ ਗਲੇ ਦੇ ਡਿਜ਼ਾਈਨ ਹੈ, ਇਹਦੇ ਵਿੱਚ ਨਹੀਂ 40 ਤੋਂ 45 ਡਿਜ਼ਾਈਨ ਮਿਲ ਜਾਣਗੇ।
ਬਿਲਕੁਲ ਜੀ। 40 ਤੋਂ 45 ਡਿਜ਼ਾਈਨ ਆ ਜਾਣਗੇ ਜੀ।
ਹਾਂਜੀ, ਤੇ ਰੇਟ ਬਾਈ ਜੀ ਇਹਦਾ ਸਾਰਾ 300 ਰੁਪਏ ਰਹਿਣਾ।
ਓਕੇ। ਇਹ ਸਾਰਾ 300 ਵਾਲਾ ਹੀ ਹੈ ਨਾ ਮਤਲਬ? ਤੇ ਸਾਰਿਆਂ 'ਚ ਮੈਂ ਦੇਖਦਾ ਮੈਂ ਚਾਰ ਚਾਰ ਕਲਰ ਵੀ ਹੋਣਗੇ ਭਾਜੀ?
ਹਾਂਜੀ, ਆਹ ਦੇਖੋ ਚਾਰ ਚਾਰ ਰੰਗ ਆਣਗੇ। ਜਿਵੇਂ ਆਹ ਡਿਜ਼ਾਈਨ ਦਿਖਾਉਣਾ ਪਿਆ ਤੁਹਾਨੂੰ ਮੈਂ, ਸਾਰੇ ਆ 300-300 ਰੁਪਏ ਰੇਂਜ 'ਚ ਹੈ।
ਜੀ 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 ਜੀ। ਬਿਲਕੁਲ ਜੀ।
ਆਹ ਦੇਖੋ ਜਿਵੇਂ ਮਾਊਸ ਚਾਰਟ ਨਾਲ ਆ ਗਿਆ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਰੇਟ ਸਾਰਾ ਜੀ 300 ਰੁਪਏ ਦਾ।
ਜੀ ਜੀ। ਕਿਆ ਬਾਤ ਹੈ ਜੀ। ਮਤਲਬ ਸਾਰਿਆਂ ਤੇ ਵਰਕ ਅਲੱਗ-ਅਲੱਗ ਆਣਾ ਨਾ ਭਾਜੀ?
ਹਾਂਜੀ ਹਾਂਜੀ, ਸੈੱਟ ਦੇ ਵਿੱਚ ਜਿਵੇਂ ਆਹ ਦੇਖੋ ਚਾਰ ਰੰਗ ਹੈ ਜੀ, ਇਹ ਚਾਰ ਇੱਕ ਨਾਲ ਦੇ ਹੋਣਗੇ।
ਜੀ ਜੀ।
ਰੇਟ ਬਾਈ ਜੀ 300 ਰੁਪਏ ਦਾ, ਕੋਈ ਲੋਟ ਦਾ ਮਾਲ ਨਹੀਂ, ਫਰੈਸ਼ ਮਾਲ ਹੈ ਤੇ 450 500 ਰੁਪਏ ਦਾ ਅੱਗੇ ਆਰਾਮ ਨਾਲ ਵਿਕਦਾ।
ਹੂੰ ਹੂੰ। ਸਾਰਾ ਫਰੈਸ਼ ਮਾਲ ਆਏਗਾ।
ਇਸ ਤੋਂ ਬਾਅਦ ਬਾਈ ਜੀ ਜਿਵੇਂ ਆ ਜਾਊਗਾ ਜੀ ਪਿਓਰ ਦੁਪੱਟਾ ਸੂਟ ਹੈ, ਓਮ ਸ਼ਿਵ ਕੰਪਨੀ ਦਾ, ਬ੍ਰਾਂਡ ਦਾ ਹੈਗਾ।
ਜੀ ਜੀ। ਓਕੇ, ਬ੍ਰਾਂਡ ਦਾ ਆ ਗਿਆ ਮਤਲਬ ਫਰਮਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਹਾਂਜੀ, ਆਹ ਦੇਖੋ ਜੀ ਆਲ ਓਵਰ 5 ਮੀਟਰ ਸੂਟ ਹੈ, ਨਾਲ ਪਿਓਰ ਦਾ ਦੁਪੱਟਾ।
ਬਿਲਕੁਲ ਜੀ। ਬਿਲਕੁਲ ਜੀ।
ਇਹਦੇ ਵਿੱਚ ਦੋ ਤਿੰਨ ਪ੍ਰਿੰਟ ਹੈਗੇ, ਜੇ ਬਰੀਕ ਪ੍ਰਿੰਟ ਲੈਣਾ ਬਰੀਕ ਵੀ ਮਿਲ ਜੂਗਾ।
ਹਾਂ ਹਾਂ। ਓਕੇ।
ਜਿਵੇਂ ਇੱਕ ਆਹ ਆਈਸਕ੍ਰੀਮ ਚਾਰਟ ਹੈ ਜੀ ਗਰਮੀ ਵਾਲਾ, ਰੰਗ ਬਾਈ ਜੀ ਇਹਦੇ ਵਿੱਚ ਵੀ ਚਾਰ ਹੈ।
ਹਾਂ, ਬਿਲਕੁਲ ਬਿਲਕੁਲ ਜੀ। ਜੀ ਜੀ।
ਇਹ ਸੂਟ ਜਿਵੇਂ ਨਾ ਆਮ 500 ਰੁਪਏ ਰੇਂਜ ਸੇਲ ਹੁੰਦਾ, ਇਹ ਵੀ 300 ਰੁਪਏ ਰੇਂਜ 'ਚ ਹੀ ਪਊਗਾ ਜੀ।
ਬਿਲਕੁਲ ਜੀ। ਇਹ ਪਿਓਰ ਦੇ ਦੁਪੱਟੇ ਵਾਲਾ ਪ੍ਰਿੰਟ ਦੁਪੱਟਾ ਆਣਾ ਪਿਓਰ ਦਾ ਨਾ ਜੀ?
ਪ੍ਰਿੰਟ ਪਿਓਰ ਦੁਪੱਟਾ ਹੈ ਜੀ, ਇਹਦਾ 200-250 ਦੁਪੱਟੇ ਤੇ ਲੱਗ ਜਾਂਦਾ, ਉਹ ਸੂਟ ਤੁਹਾਨੂੰ 300 ਰੁਪਏ ਦੇ ਦਾਂਗੇ।
ਵਾਹ ਜੀ ਵਾਹ। ਜੀ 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 ਜੀ।
ਇਸ ਤੋਂ ਬਾਅਦ ਬਾਈ ਜੀ ਜਿਵੇਂ ਆਹ ਆ ਗਿਆ ਆਲ ਓਵਰ ਸੂਟ ਦੇ ਨਾਲ ਕਾਟਨ ਦਾ ਦੁਪੱਟਾ, ਇਹ ਪੈਰਸ ਬਿਊਟੀ ਦਾ ਕੱਪੜਾ ਜੀ।
ਹੂੰ ਹੂੰ। ਜੀ ਜੀ। ਓਕੇ।
ਆਮ ਜਿਵੇਂ ਹੁਣ ਹੋਲਸੇਲ 'ਚ ਵੀ 350 ਰੁਪਏ ਰੇਟ 'ਚ ਵਿਕੀ ਜਾਂਦਾ ਬਿਨਾਂ ਦੁਪੱਟੇ ਤੋਂ।
ਓਕੇ ਓਕੇ। ਬਿਨਾਂ ਦੁਪੱਟੇ ਤੋਂ ਜੀ, ਬਿਲਕੁਲ।
ਇਹ ਦੁਪੱਟਾ ਨਾਲ ਆ ਗਿਆ ਜੀ, 100 ਰੁਪਏ ਤੁਹਾਨੂੰ ਪਤਾ ਦੁਪੱਟੇ ਦੀ ਲਾਗਤ ਹੁੰਦੀ ਹੈ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਇਹ ਤੁਹਾਨੂੰ 350 ਦਾ ਵਿੱਚ ਹੀ ਦੁਪੱਟਾ ਸੂਟ ਦੇ ਦਾਂਗੇ। ਰੰਗ ਇਹਦੇ ਵਿੱਚ ਦੇਖੋ ਚਾਰ ਹੈਗੇ, ਡਿਜ਼ਾਈਨ ਇਹਦੇ ਵਿੱਚ ਆ ਦੇਖੋ ਇੱਕ ਦੋ ਤਿੰਨ ਪ੍ਰਿੰਟ ਮਿਲ ਜਾਣਗੇ।
ਬਿਲਕੁਲ ਜੀ।
ਇਸ ਤੋਂ ਬਾਅਦ ਬਾਈ ਜੀ ਇੱਕ ਆਹ ਦੇਖੋ ਪੈਨਲ ਡਿਜ਼ਾਈਨ ਹੈ, ਡਬਲ ਸ਼ੇਡ ਦੁਪੱਟਾ, ਕੰਪਨੀ ਦਾ ਸੂਟ ਹੈ BLM ਦਾ, ਕੱਪੜਾ ਪੂਰਾ ਵਧੀਆ ਦਮ ਭਰ ਦਾ ਕੱਪੜਾ।
ਜੀ ਜੀ। ਓਕੇ। ਬਿਲਕੁਲ ਜੀ।
ਆਹ ਦੇਖੋ BLM company ਦਾ, ਪਲੇਨ ਬਾਟਮ ਆਊਗੀ, ਡਬਲ ਸ਼ੇਡ ਆਊਗਾ ਦੁਪੱਟਾ।
ਓਕੇ। ਜੀ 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 ਜੀ।
ਹੁਣ ਜਿਵੇਂ ਆਹ ਸੂਟ ਆ ਬਾਈ ਜੀ BLM ਦੇ, ਆਮ ਹੀ ਤੁਸੀਂ ਰਿਟੇਲ 'ਚ ਦੇਖਿਓ 700 750 ਸ਼ੁਰੂ ਕਰਨਗੇ।
ਹਾਂ ਹਾਂ। ਸ਼ੁਰੂ ਕਰਦੇ 700 750 ਤੋਂ ਨਾ ਜੀ?
ਹੁਣ ਜਿਵੇਂ ਤੁਹਾਨੂੰ ਆਹ ਦਵਾਂਗੇ ਜੀ 400 ਰੁਪਏ ਰੇਂਜ 'ਚ ਦਵਾਂਗੇ ਦੁਕਾਨਦਾਰਾਂ ਨੂੰ, ਇੱਕ ਇੱਕ ਦੋ ਦੋ ਸੂਟ ਵੀ ਮਿਲੂਗਾ, 400 ਰੁਪਏ ਰੇਂਜ 'ਚ ਹੀ ਲੱਗੂਗਾ ਤੇ ਅੱਗੇ 550 600 ਰੁਪਏ ਦਾ ਵੇਚ ਸਕਦੇ।
ਅੱਛਾ, 400 ਰੁਪਏ ਦਾ ਦਿਆਂਗੇ ਜੀ। ਬਿਲਕੁਲ ਜੀ। ਹਾਂ ਹਾਂ। ਤੇ ਭਾਈ ਜਿੱਦਾਂ ਆਪਾਂ ਕਹਿੰਦੇ ਪਏ ਸੀ ਕਿ 10 ਤੋਂ 15000 ਰੁਪਏ ਲਾ ਕੇ ਮਤਲਬ ਕੰਮ ਸ਼ੁਰੂ ਕਰ ਲਓ ਤੇ 20-25 ਹਜ਼ਾਰ ਰੁਪਏ ਕਮਾਓ, ਉਹ ਸੂਟ ਸੈੱਟ ਵਾਈਜ਼ ਸਾਰੇ ਲੈਣੇ ਪੈਣੇ ਚਾਰ ਚਾਰ ਅੱਠ ਜਾਂ ਇਕੱਲੇ ਇਕੱਲੇ ਵੀ ਹੋ ਸਕਦੇ?
ਅਗਲੀ ਦੀ ਜਿਵੇਂ ਸੈਟਿੰਗ ਹੈ ਜੀ, ਅਸੀਂ ਕਹਿਰੇ ਕਹਿਰੇ ਕਹੂੰ ਕਹਿਰੇ ਕਹਿਰੇ ਵੀ ਦੇ ਦਾਂਗੇ।
ਮਤਲਬ ਜਿਹੜੇ ਆਪਾਂ ਦੋ ਦੇਣੇ ਆ ਉਹ ਆਪਾਂ ਪਹਿਲਾਂ ਦੱਸ ਦਾਂਗੇ, ਬਾਕੀ ਸਿੰਗਲ ਸਿੰਗਲ ਵੀ ਲੈ ਸਕਦੇ।
ਹਾਂ, ਬਾਕੀ ਸਿੰਗਲ ਸਿੰਗਲ ਹੈ, ਇਕੱਲਾ ਦੇਖੋ ਜਿਹੜਾ 175 ਵਾਲਾ ਉਹ ਜੋੜੇ ਹਿਸਾਬ ਨਾਲ ਆਊਗਾ, ਬਾਕੀ ਸਾਰੇ ਸਿੰਗਲ ਸਿੰਗਲ ਮਿਲ।
ਜੀ ਜੀ। ਓਕੇ।
ਇਹ 'ਚ ਨਾ ਆਹ ਦੇਖੋ ਬਾਈ ਜੀ ਇੱਕ ਜਿਵੇਂ ਹੁਣ ਆਹ ਆਰੀ ਦਾ ਡਿਜ਼ਾਈਨ ਆਇਆ,
ਜੀ ਜੀ।
ਪੂਰਾ ਹਾਈਲਾਈਟ ਪੀਸ ਹੈ।
ਬਿਲਕੁਲ ਜੀ।
ਹੁਣ ਵੀ ਜੱਚਦਾ ਹੈ, ਦੇਖੋ ਕੋਈ ਐ ਨਹੀਂ ਹੈਗਾ ਕਿ ਸੂਟ ਦਾ ਨਾ ਅੱਗੇ 600 650 ਰੁਪਏ ਰੇਂਜ 'ਚ ਆਰਾਮ ਨਾਲ ਵਿਕਦਾ।
ਹਾਂ ਬਿਲਕੁਲ ਬਿਲਕੁਲ। ਇੱਕ ਤਾਂ ਇਹਦਾ ਪ੍ਰਿੰਟ ਬਹੁਤ ਸੋਹਣਾ, ਉਹ ਤੋਂ ਵਰਕ ਉਸ ਤੋਂ ਵੀ ਸੋਹਣਾ ਕੀਤਾ ਹੈ ਨਾ ਜੀ।
ਹਾਂਜੀ, ਤੇ ਬਾਈ ਜੀ ਰੇਟ ਸਾਰਾ ਇਹਦਾ ਵੀ 400 ਹੀ ਹੈ।
ਜੀ ਜੀ ਜੀ। ਇੱਕ ਹੁਣ ਭਾਜੀ ਇਹ ਇੰਨਾ ਭਰਿਆ ਘੇਰੇ ਤੇ ਵੀ, ਫਰੰਟ ਵੀ, ਗਲਾ ਵੀ, ਇਹ 400 ਰੁਪਏ 'ਚ ਹੀ ਦੇਣਾ ਜੀ?
400 ਰੁਪਏ ਰੇਂਜ 'ਚ ਡਬਲ ਸ਼ੇਡ ਦੁਪੱਟੇ ਦੇ ਨਾਲ। ਰੰਗ ਬਾਈ ਜੀ ਇਹਦੇ ਵਿੱਚ ਵੀ ਚਾਰ ਹੈ।
ਜੀ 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 ਜੀ।
ਆਹ ਦੇਖੋ ਜੀ, ਜਿਵੇਂ ਨਾਭੀ ਖੁੱਲ ਗਿਆ ਜੀ, ਨੇਵੀ ਬਲੂ, ਬਲੈਕ ਤੇ ਇੱਕ ਸੀ ਗ੍ਰੀਨ ਜੀ।
ਹਾਂਜੀ ਹਾਂਜੀ। ਬਿਲਕੁਲ। ਅੱਛਾ, ਸਾਰੇ ਲੇਟੈਸਟ ਕਲਰ ਆ ਗਏ ਟ੍ਰੈਂਡਿੰਗ 'ਚ ਚੱਲਦੇ ਨਾ ਜੀ।
ਹਾਂਜੀ ਹਾਂਜੀ ਬਾਈ ਜੀ, ਤੇ ਰੇਂਜ ਸਾਰਾ 400 ਰੁਪਏ 'ਚ ਜੀ।
ਜੀ ਜੀ। ਬਿਲਕੁਲ।
ਇੱਕ ਜਿਵੇਂ ਹੁਣ ਗਾਹਕ ਕਹਿ ਰਹੇ ਹੈਗੇ ਕਿ ਕਾਟਨ ਦੇ ਉੱਪਰ ਵਰਕ ਹੋਵੇ, ਜਿਵੇਂ ਆਹ ਦੇਖੋ ਜੀ, 5 ਮੀਟਰ ਪਿਓਰ ਜਾਮ ਤੇ ਕੱਪੜਾ, ਹਲਕਾ ਜਿਹਾ ਘੇਰੇ ਤੇ ਵਰਕ, ਗਲੇ ਤੇ ਵਰਕ, ਦੁਪੱਟਾ ਆ ਗਿਆ ਜੀ ਕਟ ਵਰਕ ਵਾਲਾ, ਦੁਪੱਟਾ ਸਾਰਾ ਵਰਕ ਵਾਲਾ।
ਬਿਲਕੁਲ ਜੀ। ਹਾਂ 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 ਹਾਂ। ਜੀ ਜੀ, ਨਾਲ ਗਲੇ 'ਤੇ ਵੀ ਆ ਗਿਆ। ਜੀ ਜੀ। ਹਾਂ ਹਾਂ।
ਬਾਈ ਜੀ ਪਲੇਨ ਜਾਮ ਹੀ ਵਿਕਦੀ ਹੈ ਜਿਵੇਂ 500 550 ਰੁਪਏ ਨੂੰ, ਇਹ ਸਣੇ ਦੁਪੱਟਾ 400 ਰੁਪਏ ਰੇਂਜ ਦੇ ਦਾਂਗੇ।
ਜੀ ਜੀ। ਰੰਗ ਇਹ 'ਚ ਹੀ ਹੋਣਗੇ ਮੇਰੇ ਹਿਸਾਬ ਨਾਲ ਚਾਰ ਛੇ, ਚਾਰ ਚਾਰ ਰੰਗ ਆ ਜਾਣਗੇ ਜੀ।
ਚਾਰ ਚਾਰ ਰੰਗ ਜੀ, ਆਹ ਦੇਖੋ ਸਾਰੇ ਰੰਗ ਇਹਦੇ ਵਿੱਚ ਹੀ ਹੈ ਜੀ,
ਜੀ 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 ਜੀ, ਕਿਆ ਬਾਤ ਹੈ ਜੀ।
ਪੂਰੇ ਸੋਹਣੇ ਕਲਰ ਆਉਣਗੇ।
ਜੀ ਜੀ।
ਆਹ ਦੇਖੋ, ਤੇ ਰੇਂਜ ਸਾਰੀ 400 ਰੁਪਏ ਜੀ।
ਵਾਹ ਜੀ ਵਾਹ। ਸਿਰਫ 400 ਰੁਪਏ।
ਹਾਂਜੀ ਹਾਂਜੀ। ਇੱਕ ਬਾਈ ਜੀ ਆਹ ਦੇਖੋ, ਪ੍ਰਗਤੀ ਕੰਪਨੀ ਦਾ ਮਾਲ ਹੈ ਜੀ, ਮਤਲਬ ਬ੍ਰਾਂਡਡ ਘਰਾਂ ਦਾ ਕੱਪੜਾ ਵੀ ਸਾਰਾ ਮਿਲੂਗਾ, ਪ੍ਰਗਤੀ ਦਾ, ਏਕੇ ਦਾ ਸਾਰਾ ਮਿਲੂਗਾ।
ਜੀ ਜੀ। ਬਿਲਕੁਲ ਬਿਲਕੁਲ ਜੀ। ਹਾਂ ਹਾਂ, ਸਾਰਾ ਮਿਲਣ ਵਾਲਾ ਮਾਲ ਵੀ ਮਿਲੇਗਾ ਨਾ ਜੀ।
ਹਾਂਜੀ ਹਾਂਜੀ, ਆਹ ਦੇਖੋ ਜੀ, ਕਿਉਂ ਕੁਆਲਿਟੀ ਵਗੈਰਾ ਬਹੁਤ ਵਧੀਆ, ਫਾਈਨ ਕੁਆਲਿਟੀ ਹੈ ਇਹਨਾਂ ਦੀ।
ਬਿਲਕੁਲ ਬਿਲਕੁਲ ਜੀ।
ਆਹ ਦੇਖੋ, ਆਹ ਸੂਟ ਹੈ ਜੀ, 5.5 ਮੀਟਰ ਕੱਟ ਹੈਗੀ ਤੇ ਕਾਟਨ ਮਸਲੀਨ ਦਾ ਦੁਪੱਟਾ ਹੈ ਜੀ।
ਓਹ ਕਿਆ ਬਾਤ, ਰੂਹ ਖੁਸ਼ ਹੋ ਜਾਂਦੀ ਦੇਖ ਕੇ। ਜੀ ਜੀ। ਓਕੇ।
ਆਹ ਦੇਖੋ,
ਅੱਛਾ, ਦੁਪੱਟੇ ਵੀ ਐਂ ਖੁੱਲ੍ਹੇ ਡੁੱਲੇ ਆ ਨਾ ਬਾਈ ਸਾਰੇ?
ਡਿਜੀਟਲ ਪ੍ਰਿੰਟ ਹੈ ਜੀ।
ਹਾਂ ਹਾਂ।
ਆਹ ਦੇਖੋ,
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਇਹ ਜਿਵੇਂ ਨਾ ਜੀ 650 700 ਰੁਪਏ ਰੇਂਜ ਪੀਸ ਵਿਕਦਾ, 480 ਰੁਪਏ ਰੇਂਜ ਪਊਗਾ ਜੀ।
ਬਿਲਕੁਲ ਜੀ।
ਇਸ ਤੋਂ ਬਾਅਦ ਜਿਵੇਂ ਹੁਣ ਆਹ ਦੇਖੋ ਪਿਸਟਲ ਚਾਰਟ ਹੈ ਜੀ, ਪ੍ਰਗਤੀ ਦਾ ਆ ਗਿਆ, ਬ੍ਰਾਂਡ ਨਾਲ ਹੈ, ਪਿਓਰ ਦਾ ਦੁਪੱਟਾ ਹੈ ਜੀ ਨਾ, ਫੁੱਲ ਪਿਓਰ ਦਾ ਦੁਪੱਟਾ।
ਜੀ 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 ਜੀ। ਜੀ ਜੀ। ਓਕੇ। ਦੁਪੱਟਾ ਹੋਊਗਾ ਪਿਓਰ ਦਾ ਨਾਲ ਜੀ।
ਤੇ ਪ੍ਰਿੰਟਿੰਗ ਤੁਹਾਨੂੰ ਚੈੱਕ ਕਰਾਉਂਦੇ ਹਾਂ, ਪ੍ਰਿੰਟਿੰਗ ਏ ਕਲਾਸ ਹੋਊਗੀ ਜੀ।
ਬਿਲਕੁਲ ਜੀ। ਹਾਂ ਹਾਂ।
ਆਹ ਦੇਖੋ ਪ੍ਰਿੰਟਿੰਗ ਦੇਖੋ ਕਿੱਡੀ ਸੋਹਣੀ ਹੈ ਬਾਈ ਜੀ।
ਵਾਹ ਜੀ ਵਾਹ, ਕਿਆ ਬਾਤ। ਬਿਲਕੁਲ ਜੀ ਬਿਲਕੁਲ।
800-800 ਰੁਪਏ ਰੇਂਜ 'ਚ ਵੀ ਪੀਸ ਵਿਕਦੇ ਆ ਵਾਲੇ ਪਿਓਰ ਦੇ ਦੁਪੱਟਿਆਂ ਨਾਲ।
ਜੀ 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 ਜੀ। ਹਾਂ ਹਾਂ।
ਇਹ ਵੀ ਬਾਈ ਜੀ 480 ਰੁਪਏ ਰੇਂਜ 'ਚ ਪਊਗਾ।
ਇਹ ਵੀ 480। ਅੱਛਾ, ਪ੍ਰਿੰਟਿੰਗ ਇਹਦੀ ਐਡੀ ਸੋਹਣੀ, ਇੱਦਾਂ ਲੱਗਦਾ ਇਹਦਾ ਵਰਕ ਕੀਤਾ ਹੁੰਦਾ ਨਾ ਭਾਜੀ।
ਹਾਂਜੀ, ਆਹ ਦੇਖੋ ਸਾਰੇ ਜਿਵੇਂ ਨਾ ਇੰਗਲਿਸ਼ ਕਲਰ ਹੈਗੇ।
ਜੀ ਜੀ।
ਇੱਕ ਬਾਈ ਜੀ ਜਿਵੇਂ ਹੁਣ ਆਹ ਆਈਟਮ ਚੱਲਦੀ ਪਈ ਹੈ, ਪਿਓਰ ਕਾਟਨ ਦਾ ਸੂਟ ਹੈ, ਆਲ ਓਵਰ ਸੂਟ ਹੋਊਗਾ ਜੀ।
ਹਾਂ ਹਾਂ। ਜੀ ਜੀ। ਬਿਲਕੁਲ ਜੀ।
ਆਹ ਦੇਖੋ, ਇਹ ਪਹਿਲੀ ਗੱਲ ਤਾਂ ਨਹੀਂ ਜੀ ਆਲ ਓਵਰ ਇਹਦਾ ਸੂਟ ਲੈਣਾ ਹੋਵੇ ਉਹੀ 500 ਦਾ ਵਿਕਦਾ ਕੱਲਾ ਸੂਟ ਜੀ।
ਓਕੇ, ਇਕੱਲਾ ਸੂਟ ਸੂਟ ਜੇ ਕਹਿ ਦਈਏ ਜੀ।
ਇਹਦੇ ਨਾਲ ਆ ਕੇ ਫੈਂਸੀ ਦੁਪੱਟਾ ਆ ਗਿਆ, ਕੋਟਾ ਡੋਰੀਏ ਦਾ ਦੁਪੱਟਾ, ਪੂਰਾ ਦੁਪੱਟਾ ਐ ਭਰਿਆ ਹੋਇਆ ਦੁਪੱਟਾ ਹੈਗਾ ਲੈਸਾਂ ਨਾਲ।
ਓਕੇ, ਵਾਹ ਜੀ ਵਾਹ। ਜੀ ਜੀ। ਜੀ ਜੀ ਜੀ। ਹਾਂ ਹਾਂ।
ਆਹ ਦੇਖੋ ਜੀ,
ਓਹ ਕਿਆ ਬਾਤ ਹੈ ਜੀ।
ਜਿਹੜਾ ਆਹ ਚੀਜ਼ ਹੈ ਨਾ ਜੀ, ਇਹ ਮਤਲਬ ਕਿ 900 1000 ਰੁਪਏ ਦਾ ਸੂਟ ਵਿਕਦਾ ਪਿਆ
ਮਤਲਬ ਦੁਪੱਟਾ ਵੀ ਮਤਲਬ ਨਾਲ 300-400 ਦਾ ਲੱਗਾ ਹੋਇਆ ਨਾ ਬਿਲਕੁਲ।
ਤੇ ਬੁਟੀਕ ਸਟਾਈਲ ਸੂਟ ਹੈ।
ਜੀ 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 ਜੀ।
ਪ੍ਰਿੰਟ ਇਹਨਾਂ ਦੇ ਵਿੱਚ ਕਾਫੀ ਨੇ।
ਜੀ ਜੀ।
ਆਹ ਦੇਖੋ ਜੀ, ਆਹ ਪ੍ਰਿੰਟ ਇਹਦੇ ਵਿੱਚ ਹੀ ਹੈ ਜੀ,
ਅੱਛਾ, ਇਹ ਸਾਰੇ ਸਮਰ ਚਾਰਟ ਆ ਗਏ ਨਾ ਭਾਜੀ।
ਸਮਰ ਚਾਰਟ ਹੈ, ਨਾਲੇ ਮਲਟੀ ਕਲਰ ਆ ਜਾਣਗੇ।
ਜੀ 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 ਜੀ।
ਇਹ ਬਾਈ ਜੀ 800-900 ਰੁਪਏ ਰੇਂਜ 'ਚ ਵਿਕਣ ਵਾਲਾ ਸੂਟ ਹੈ।
ਹਾਂਜੀ ਹਾਂਜੀ।
ਹੁਣ ਸਾਡੇ ਤੋਂ ਜਾ ਕੇ ਅਗਲਾ ਜਿਵੇਂ ਮਰਜ਼ੀ 800 ਦਾ ਵੇਚ ਲੇ, 750 ਵੇਚ ਲੇ, ਇਹ 500 ਰੁਪਏ ਰੇਂਜ 'ਚ ਪਊਗਾ।
ਜੀ ਜੀ।
ਇੱਕ ਇਸ ਤੋਂ ਬਾਅਦ ਬਾਈ ਜੀ ਜਿਵੇਂ ਇੱਕ ਆਹ ਡਿਜ਼ਾਈਨ ਚੱਲਦਾ ਪਿਆ ਹੈਗਾ, 5 ਮੀਟਰ ਆਲ ਓਵਰ ਸੂਟ ਹੈ, ਹਾਰਟ ਵਾਲਾ ਡਿਜ਼ਾਈਨ ਬਣਿਆ ਹੈਗਾ, ਉੱਪਰ ਬਣੇ ਸਾਰੇ ਦੇ ਵਿੱਚ ਮਿਰਰ ਵਰਕ।
ਜੀ ਜੀ। ਹਾਂ ਹਾਂ। ਜੀ ਜੀ। ਓਕੇ, ਮਿਰਰ ਵਰਕ ਆ ਗਿਆ ਸਾਰਾ ਨਾ ਜੀ।
ਹਾਂਜੀ ਹਾਂਜੀ, ਇਹ ਨਾਲ ਆ ਗਏ ਜੀ ਪਿਓਰ ਦਾ ਦੁਪੱਟਾ, ਕੱਪੜਾ ਵੀ ਜਾਮ ਤੇ, ਜਾਮ ਪ੍ਰਿੰਟ ਤੇ ਕੱਪੜਾ, ਪਿਓਰ ਦਾ ਦੁਪੱਟਾ ਨਾਲ ਹੈ।
ਜੀ ਜੀ। ਓਕੇ। ਬਿਲਕੁਲ ਜੀ। ਹਾਂ ਹਾਂ।
ਤੇ ਬਾਈ ਜੀ ਇਹ ਵੀ ਆਪਾਂ ਨੂੰ 500 ਰੁਪਏ ਰੇਂਜ 'ਚ ਹੀ ਪੈਣਾ।
ਇਹ ਵੀ 500 ਰੁਪਏ ਰੇਂਜ 'ਚ ਦੇਣਾ, ਮਤਲਬ ਵਰਕ ਵਧਾਈ ਜਾਣੇ ਆ, ਕੁਆਲਿਟੀ ਵਧਾਈ ਜਾਣੀ, ਰੇਟ ਨਹੀਂ ਵਧਾਉਣਾ ਆਪਾਂ ਨਾ ਜੀ।
ਰੇਟ ਤਾਂ ਬਾਈ ਜੀ ਦੇਖੋ ਹੋਲਸੇਲ ਰੇਟ ਹੈ।
ਹੋਲਸੇਲ ਰੇਟ ਆ, ਭਾਵੇਂ ਪੀਸ ਕਹਿ ਕਹਿ ਲੈ ਜਾਓ ਜੀ।
ਹਾਂ, ਪੀਸ ਗਹਿਰਾ ਗਹਿਰਾ ਲੈ ਜਾਓ।
ਵਾਹ ਜੀ।
ਹੁਣ ਆਹ ਦੇਖੋ ਜਿਵੇਂ AK company ਦਾ ਆ ਗਿਆ ਜੀ, 5 ਮੀਟਰ ਆਲ ਓਵਰ ਸੂਟ ਹੈ।
ਹਾਂਜੀ ਹਾਂਜੀ। ਬਿਲਕੁਲ ਜੀ।
ਇਹ ਪ੍ਰਿੰਟ ਦਾ ਟ੍ਰੈਂਡ ਵੀ ਬਹੁਤ ਹੈ।
ਹਾਂਜੀ ਹਾਂਜੀ।
ਆਹ ਦੇਖੋ BMW cambric ਹੈਗੇ ਆਲ ਓਵਰ,
ਓਕੇ ਜੀ ਜੀ। ਓਹ
5 ਮੀਟਰ ਆਲ ਓਵਰ ਸੂਟ ਹੈ, ਨਾਲ ਆ ਗਿਆ ਦੁਪੱਟਾ।
ਬਿਲਕੁਲ ਜੀ।
ਇਹ 500 ਰੁਪਏ ਰੇਂਜ 'ਚ ਪੈਣਾ ਜੀ।
ਇਹ ਵੀ 500 'ਚ ਦੇ ਜਾਣਾ ਜੀ।
ਹਾਂਜੀ, ਇਸ ਤੋਂ ਬਾਅਦ ਬਾਈ ਜੀ ਜਿਵੇਂ ਹੁਣ ਆਹ ਦੇਖੋ ਮਿਰਰ ਵਰਕ ਦੇ ਵਿੱਚ ਹੈ ਜੀ, ਪਿਓਰ ਔਰਗੈਂਜਾ ਦੇ ਉੱਤੇ ਹੈ।
ਹਾਂ ਹਾਂ। ਅੱਛਾ, ਔਰਗੈਂਜ਼ਾ ਦੇ ਸੂਟ ਆ ਗਏ ਪੂਰੇ।
ਹਾਂਜੀ, ਜਿਵੇਂ ਆਹ ਚੀਜ਼ ਹੈ ਕਿ ਜਮਾਂ ਪਿਓਰ ਔਰਗੈਂਜਾ, ਫੁੱਲ ਪਿਓਰ ਦਾ ਦੁਪੱਟਾ, ਦੁਪੱਟੇ ਤੇ ਵੀ ਸਾਰੇ ਤੇ ਮਿਰਰ ਵਰਕ ਹੋਇਆ।
ਵਾਹ ਜੀ ਵਾਹ। ਹਾਂ ਹਾਂ। ਜੀ ਜੀ। ਅੱਛਾ, ਪੂਰੇ ਸੂਟ 'ਤੇ ਵੀ ਹੈ, ਨਾਲ ਦੁਪੱਟੇ 'ਤੇ ਵੀ ਹੈ।
ਹਾਂਜੀ, ਸੂਟ ਬਾਈ ਜੀ ਐਂ ਵਿਕਦਾ ਜਿਵੇਂ ਕਿ 1200 1300 ਰੁਪਏ ਦਾ।
ਬਿਲਕੁਲ ਜੀ।
ਕਲਰ ਚਾਰਟ ਪੂਰਾ ਐਂ ਬਰਾਈਟ ਚਾਰਟ ਆਊਗਾ, ਪੂਰੀ ਵਧੀਆ ਆਈਟਮ ਹੈਗੀ।
ਜੀ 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 ਜੀ।
ਤੇ ਬਾਈ ਜੀ 1200-1200 ਰੇਂਜ 'ਚ ਵਿਕਣ ਵਾਲਾ ਔਰਗੈਂਜਾ ਸੂਟ 600 ਰੁਪਏ ਰੇਂਜ 'ਚ ਪਊਗਾ।
ਮਤਲਬ ਤਕਰੀਬਨ ਅੱਧੇ ਰੇਟ 'ਤੇ ਹੈ। ਮਤਲਬ ਜੇ ਕਿਸੇ ਦੁਕਾਨਦਾਰ ਨੇ ਕੱਪੜਾ ਲਿਜਾਣਾ ਲੱਖ ਵਾਲਾ, ਨੂੰ 50 40 ਹਜ਼ਾਰ 'ਚ ਦੇ ਦਾਂਗੇ ਨਾ ਜੀ।
40-50 ਹਜ਼ਾਰ 'ਚ ਮਿਲੂਗਾ ਜੀ, ਅਗਲਾ 20,000 ਰੁਪਏ 25,000 ਰੁਪਏ ਕਮਾ ਸਕਦਾ। ਇੱਕ ਜਿਵੇਂ ਬਾਈ ਜੀ ਆਹ ਫੈਂਸੀ ਸੂਟ ਆਉਂਦੇ ਆ ਜੀ ਪ੍ਰਿੰਟ ਦੇ ਵਿੱਚ ਨਾ, ਜਿਵੇਂ ਕੋਈ ਕਹਿੰਦਾ ਕਿ ਵਧੀਆ ਸੂਟ ਲੈਣਾ ਕਿ 1500 1600 ਰੁਪਏ ਲਾਉਣਾ ਹੈਗਾ।
ਬਿਲਕੁਲ ਜੀ। ਹਾਂਜੀ ਹਾਂਜੀ। ਇਹ ਹੈਂਡ ਵਰਕ ਵਾਲੇ ਸੂਟ ਆਏ ਨੇ ਨਾ ਭਾਜੀ?
ਹਾਂਜੀ, ਪ੍ਰਿੰਟ ਦੇ ਵਿੱਚ ਬਾਈ ਜੀ ਹੈਂਡ ਵਰਕ ਹੋਇਆ ਤੇ ਪਿਓਰ ਕਾਟਨ ਦੇ ਉੱਤੇ ਕੱਪੜਾ ਹੈ, ਪਿਓਰ ਦੇ ਦੁਪੱਟੇ ਨਾਲ ਦੇ ਡਿਜੀਟਲ ਪ੍ਰਿੰਟ ਦੁਪੱਟੇ ਆਉਣਗੇ।
ਓਕੇ। ਓਕੇ। ਜੀ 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 ਜੀ।
ਹੁਣ ਜਿਵੇਂ ਆਹ ਸੂਟ ਹੈ 1400-1500 ਰੇਂਜ ਵਿਕਣ ਵਾਲੇ ਸੂਟ ਹੈਗੇ, ਇਹ ਲੱਗਣਾ ਜੀ 770 ਰੁਪਏ ਦਾ।
ਬਿਲਕੁਲ ਜੀ। 770 ਰੁਪਏ ਦਾ ਹੈਂਡ ਵਰਕ ਵਾਲੇ ਸੂਟ ਭਾਈ ਦੇਣੇ ਜੀ।
ਹਾਂਜੀ ਬਾਈ ਜੀ, ਪ੍ਰਿੰਟ ਦੇ ਉੱਪਰ ਹੈਂਡ ਵਰਕ ਹੋਇਆ ਹੈਗਾ। ਆਹ ਦੇਖੋ ਸਾਡੇ ਸਿੱਧੇ ਰੇਟ ਲਿਖੇ ਹੁੰਦੇ ਆ,
ਬਿਲਕੁਲ ਜੀ। ਮਤਲਬ 770, ਬੱਚਾ ਆਵੇ ਵੱਡਾ ਆਵੇ, ਰੇਟ ਇਹੀ ਲੱਗਣਾ ਜੀ।
ਰੇਟ ਇੱਕੋ ਹੀ ਹੈ ਜੀ, ਦੋ ਰੇਟ ਕਿਸੇ ਨਾਲ ਹੀ ਨਹੀਂ ਕਰਦੇ।
ਕਿਆ ਬਾਤ। ਜੀ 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 ਜੀ।
ਜਿਵੇਂ ਆਹ ਦੇਖੋ ਵਧੀਆ ਫੈਂਸੀ ਸੂਟ ਹੈਗੇ ਜਿਹੜੇ ਹਾਫ ਰੇਟ ਤੇ ਆਪਾਂ ਨੂੰ ਮਿਲ ਜਾਣਗੇ।
ਹਾਂਜੀ ਹਾਂਜੀ। ਮੈਂ ਦੇਖਦਾ ਇਹ ਇੰਸਟਾਗ੍ਰਾਮ ਫੇਸਬੁੱਕ 'ਤੇ ਪਾ ਕੇ ਲੋਕੀ 1500 1800 ਦੇ ਵੇਚ ਲੈਂਦੇ ਨਾ ਜੀ।
ਹਾਂਜੀ ਬਾਈ ਜੀ, ਆਰਾਮ ਨਾਲ ਵਿਕਦੇ ਆ। ਹੁਣ ਜਿਵੇਂ ਆਹ ਦੇਖੋ ਸ਼ੇਡ ਹੀ ਇਸ ਤਰ੍ਹਾਂ ਦੇ ਆ।
ਹਾਂ ਹਾਂ।
ਹੁਣ ਜਿਵੇਂ ਆਹ ਸੂਟ ਆ ਗਿਆ ਪਿਓਰ ਮਸਲੀਨ ਤੇ ਕੱਪੜਾ, ਪ੍ਰਿੰਟਿੰਗ ਦੇਖੋ ਕਿੱਡੀ ਸੋਹਣੀ ਹੈ।
ਜੀ ਜੀ। ਵਾਹ ਜੀ ਵਾਹ। ਬਿਲਕੁਲ ਜੀ।
ਤੇ ਬਾਈ ਜੀ ਨਾਲ ਇਹਨਾਂ ਮਸਲੀਨ ਦਾ ਹੀ ਦੁਪੱਟਾ,
ਮਸਲੀਨ ਦੇ ਨਾਲ ਦੁਪੱਟਾ ਆ ਜਾਏਗਾ ਜੀ।
ਪਿਓਰ ਮਸਲੀਨ ਦਾ ਦੁਪੱਟਾ।
ਬਿਲਕੁਲ ਜੀ।
ਆਹ ਦੇਖੋ ਦੁਪੱਟਾ,
ਓਹ ਕਿਆ ਬਾਤ ਹੈ ਜੀ।
ਦੁਪੱਟਾ ਵੀ ਬੜਾ ਪਿਆਰਾ ਹੈ ਜੀ।
ਮਤਲਬ ਖੁੱਲ੍ਹੇ ਡੁੱਲੇ ਦੁਪੱਟੇ ਆ ਗਏ ਨਾ ਜੀ ਇਹ।
ਬਾਈ ਜੀ ਰੰਗ ਵੀ ਬੜੇ ਸੋਹਣੇ ਆ।
ਹਾਂ ਹਾਂ।
ਆਹ ਦੇਖੋ ਸਰਦਾਰੀ ਜੇ ਰੰਗ ਹੈ, ਸਮਰ ਵਾਲੇ ਕਲਰ ਹੈਗੇ।
ਸਮਰ ਵਾਲੇ ਕਲਰ ਆ ਗਏ।
ਆਹ ਦੇਖੋ ਕੰਪਨੀ ਦਾ ਮਾਲ ਹੋਊਗਾ, ਕੋਈ ਐ ਨਹੀਂ ਦੇਸੀ ਨਹੀਂ ਹੈਗਾ, ਕਿਉਂ ਦੇਸੀ 'ਚ ਬਾਈ ਜੀ ਇਹੋ ਜਿਹੇ ਰੰਗ ਡੇ ਨਹੀਂ ਆਉਂਦੇ।
ਜੀ ਜੀ ਜੀ। ਆਣੇ ਨਹੀਂ ਗੇ, ਇਹਦੀ ਫਿਨਿਸ਼ਿੰਗ ਆਣੀ ਨਹੀਂ ਨਾ ਜੀ।
ਹਾਂਜੀ, ਇਹ ਵੀ ਬਾਈ ਜੀ ਜਿਵੇਂ 1400-1500 ਵਿਕਦਾ, ਇਹ 850 ਰੁਪਏ ਦਾ ਪਊਗਾ।
ਜੀ।
ਆਹ ਦੇਖੋ ਜਿਵੇਂ ਹੁਣ ਇਸ ਤਰ੍ਹਾਂ ਡਿਜ਼ਾਈਨਿੰਗ ਤੁਹਾਨੂੰ ਦਿਖਾਉਂਦੇ ਆ। ਆਹ ਹੈਂਡ ਵਰਕ ਹੋਇਆ ਜੀ ਘੇਰੇ ਤੇ ਪ੍ਰਿੰਟ ਦੇ ਉੱਪਰ।
ਬਿਲਕੁਲ ਜੀ। ਐ ਜਗਮਗ ਕਰਦਾ ਹੈਂਡ ਵਰਕ ਆ ਗਿਆ ਨਾ ਜੀ।
ਹਾਂਜੀ, ਜਿਵੇਂ ਮਤਲਬ ਕੋਈ ਸੋਚ ਕੇ ਆਉਂਦਾ ਨਾ ਕਿ ਜਿਵੇਂ 1200-1500 ਲਾਉਣਾ ਪ੍ਰਿੰਟ ਸੂਟ ਦੇ, ਮਤਲਬ 1000 ਤੋਂ ਥੱਲੇ ਥੱਲੇ ਬਣ ਜੂਗੇ।
ਜੀ ਜੀ। ਬਿਲਕੁਲ ਜੀ। ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਤੇ ਆਹ ਦੇਖੋ ਡਿਜ਼ਾਈਨ ਵੀ ਪੂਰੇ ਕਹਿੰਦੇ ਕਹਾਉਂਦੇ ਆ।
ਜੀ ਜੀ।
ਹੁਣ ਆਹ ਸੂਟ ਹੈ ਬਾਈ ਜੀ, ਇਹ ਲੱਗਣਾ ਸਿਰਫ 880 ਰੁਪਏ ਦਾ।
880 ਰੁਪਏ ਦਾ। ਨਾਲੇ ਮੈਂ ਇੱਕ ਹੋਰ ਚੀਜ਼ ਮੈਂ ਦੱਸ ਵੀ ਦੇਵਾਂ ਦੁਬਾਰਾ, ਇਹ ਸਿਰਫ ਦੁਕਾਨਦਾਰਾਂ ਵਾਸਤੇ ਨਹੀਂ, ਰਿਟੇਲ 'ਚ ਵੀ ਇਹੀ ਰੇਟ ਲੱਗਣਾ ਹੈ, ਇਕੱਲਾ ਇਕੱਲਾ ਪੀਸ ਵੀ ਇਹੀ ਰੇਟ ਮਿਲਣਾ ਹੈ ਜੀ।
ਇਹਦੇ ਵਿੱਚ ਵੀ ਬਾਈ ਜੀ ਜਿਵੇਂ ਚਾਰ ਰੰਗ ਮਿਲ ਜਾਣਗੇ।
ਬਿਲਕੁਲ ਜੀ।
ਬਾਕੀ ਸਿਰੇ ਨਾ ਡਿਜ਼ਾਈਨਿੰਗ ਬਹੁਤ ਹੈ, ਜਿਵੇਂ ਤੁਹਾਨੂੰ ਮੈਂ ਸਿੰਗਲ ਸਿੰਗਲ ਜਿਵੇਂ ਸੈੱਟ ਦਿਖਾਉਂਦਾ ਪਿਆ, ਇਹਨਾਂ 'ਚ ਡਿਜ਼ਾਈਨਿੰਗ ਬਹੁਤ ਹੈ, ਹੋਰ ਵੀ ਬਥੇਰੇ ਡਿਜ਼ਾਈਨ ਹੈ।
ਹਾਂਜੀ ਹਾਂਜੀ।
ਇੱਕ ਆਹ ਦੇਖੋ ਜਿਵੇਂ ਬਰਾਈਟ ਦੇ ਵਿੱਚ ਕਿਸੇ ਨੇ ਲੈਣਾ ਹੋਵੇ, ਇਹ 'ਚ ਦੋ ਸ਼ੇਡ ਹੀ ਆਏ ਆ ਜੀ, ਬਲੈਕ ਤੇ ਆਇਆ, ਇੱਕ ਆਇਆ ਰੈੱਡ।
ਬਿਲਕੁਲ ਜੀ। ਜੀ ਜੀ ਜੀ। ਇੱਕ ਰੈੱਡ 'ਤੇ ਅਤੇ ਇੱਕ ਬਲੈਕ 'ਤੇ ਆ ਗਿਆ ਜੀ।
ਗਲੇ ਤੇ ਆ ਗਿਆ ਜੀ ਹੈਂਡ ਵਰਕ, ਨਾਲ ਆ ਗਿਆ ਪਿਓਰ ਮਸਲੀਨ ਦਾ ਦੁਪੱਟਾ, ਦੁਪੱਟਾ ਵੀ ਬੜਾ ਪਿਆਰਾ ਹੈ।
ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ। ਜੀ ਜੀ।
ਇਹ ਆ ਗਿਆ ਬਾਈ ਜੀ 940 ਰੁਪਏ ਦਾ। ਹੁਣ ਆਹ ਦੇਖੋ ਬਾਈ ਜੀ, ਜਿਵੇਂ ਪ੍ਰਿੰਟ ਦੇ ਉੱਪਰ ਹੈ, ਉੱਪਰ ਆ ਗਿਆ ਵਰਕ, ਘੇਰੇ ਦੇ ਵਰਕ ਹੈ, ਕਾਟਨ ਤੇ ਕੱਪੜਾ, ਪਿਓਰ ਦਾ ਦੁਪੱਟਾ ਨਾਲ ਹੈ, 100% ਵਧੀਆ ਗੀਜ਼ਾ ਕਾਟਨ ਦੇ ਉੱਤੇ ਕੱਪੜਾ ਜੀ, ਨਾਲ ਡਿਜੀਟਲ ਪ੍ਰਿੰਟ ਦੁਪੱਟਾ ਹੈ।
ਜੀ ਜੀ ਜੀ। ਬਿਲਕੁਲ ਜੀ। ਹਾਂ ਹਾਂ। ਜੀ ਜੀ ਜੀ। ਓਕੇ।
ਆਹ ਦੇਖੋ, ਇਹ ਡਿਜ਼ਾਈਨਰ ਜੇ ਪੀਸ ਹੈਗੇ।
ਬਿਲਕੁਲ ਜੀ, ਬਿਲਕੁਲ ਜੀ, ਵਾਹ ਜੀ ਵਾਹ। ਜੀ ਜੀ।
ਆਹ ਦੇਖੋ, ਇਹ 980 ਰੁਪਏ ਰੇਂਜ 'ਚ ਹੈ ਜੀ।
ਇਹ 980 ਰੁਪਏ। ਇਹ ਮੇਰੇ ਹਿਸਾਬ ਨਾਲ ਇੰਨਾ ਕੁ ਵਰਕ ਕਰਾਉਣ ਚੱਲ ਜਾਈਏ ਇਹ 500-700 ਦੇ ਉੱਤੇ ਲੱਗ ਜਾਂਦਾ ਨਾ ਭਾਜੀ।
ਹਾਂਜੀ ਹਾਂਜੀ, 800-800 ਰੁਪਏ ਵਰਕ ਤੇ ਲੱਗ ਜਾਂਦਾ, ਬੁਟੀਕ ਦਾ ਵਰਕ ਹੋਇਆ ਨਾ ਜੀ।
ਤੇ ਆਪਾਂ ਪੂਰਾ ਵਰਕ ਵੀ ਦਸਾਣਾ ਵੀ ਦੁਪੱਟਾ 980 ਦਾ ਦੇਣਾ ਜੀ।
ਹਾਂਜੀ, ਜਿਵੇਂ ਆਹ ਪੀਸ ਹੈ ਜੀ, ਇਹਦੇ ਉੱਤੇ ਸਾਰਾ ਨਾ ਹੈਂਡ ਵਰਕ ਹੋਇਆ ਹੈਗਾ ਘੇਰੇ ਦੇ ਉੱਪਰ।
ਓਕੇ।
ਆਹ ਦੇਖੋ, ਅਲੱਗ ਜਿਹੀ ਦੀਆਂ ਆਈਟਮਾਂ ਆਈਆਂ ਹੈਗੀਆਂ।
ਜੀ ਜੀ ਜੀ।
ਇਹ ਦੇਖੋ, ਨਾਲ ਤਾਂ ਰੇਂਜ ਘੱਟ, ਨਾਲ ਡਿਫਰੈਂਟ ਸੂਟ ਮਿਲ ਜਾਣਗੇ।
ਹਾਂ ਹਾਂ। ਅੱਛਾ, ਡਿਜ਼ਾਈਨਿੰਗ ਸਾਰੀ ਹੈ ਲੇਟੈਸਟ ਜਿਹੜੀ ਅੱਜ ਕੱਲ੍ਹ ਚੱਲਦੀ ਵੀ ਉਹੀ ਹੈ ਨਾ ਜੀ?
ਉਹੀ ਹੈ। ਹਾਂਜੀ ਹਾਂਜੀ।
ਜੀ ਜੀ ਜੀ।
ਆਹ ਦੇਖੋ, ਦੁਪੱਟਾ ਵੀ ਬੜਾ ਪਿਆਰਾ ਬਣਿਆ ਨਾਲ ਪਿਓਰ ਮਸਲੀਨ ਦਾ।
ਬਿਲਕੁਲ ਜੀ।
ਹੁਣ ਜਿਵੇਂ ਆਹ ਸੂਟ ਹੈ ਜੀ, 1800-1800 ਰੇਂਜ 'ਚ ਵੀ ਵਿਕੀ ਜਾਂਦੇ, ਕਿਉਂ ਵਰਕ ਵੀ ਸੋਹਣਾ ਹੈ, ਦੁਪੱਟਾ ਵੀ ਵਧੀਆ ਲੱਗਿਆ।
ਬਿਲਕੁਲ ਜੀ।
ਇਹ ਪੂਰੇ 1000 'ਚ ਹੈ।
ਹਾਂਜੀ ਹਾਂਜੀ। ਇਹ 1000 ਰੁਪਏ 'ਚ ਪੂਰਾ ਆ ਜਾਣਾ ਜੀ। ਇਹ 'ਚ ਵੀ ਰੰਗ ਆਉਣਗੇ ਹੋਰ ਭਾਜੀ?
ਰੰਗ ਚਾਰ ਜੀ। ਆਹ ਦੇਖੋ,
ਓਕੇ। ਰੰਗ ਸਾਰਿਆਂ 'ਚ 4-4 6-6 ਹੈਗੇ ਜੀ।
ਮਤਲਬ ਸ਼ਰਟ ਤਾਂ ਕਾਮਨ ਆ ਜੂਗੀ ਸਕਿਨ, ਬਾਟਮ ਦਾ ਤੇ ਜਿਵੇਂ ਫਲਾਵਰ ਦਾ ਰੰਗ ਚੇਂਜ ਹੋ ਜੂਗਾ ਚਾਰਾਂ 'ਚ।
ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ।
ਆਹ ਦੇਖੋ ਜੀ, 1000 ਰੁਪਏ ਰੇਂਜ 'ਚ ਹੈ ਜੀ।
ਕਿਆ ਬਾਤ ਹੈ। ਜੀ ਜੀ।
ਇੱਕ ਬਾਈ ਜੀ, ਜਿਵੇਂ ਹੁਣ ਆਇਆ ਏਕੇ ਕੰਪਨੀ ਦਾ ਆਇਆ ਹੈਗਾ
ਹਾਂ ਹਾਂ।
ਸੂਟ, ਆਲ ਓਵਰ ਆਊਗਾ, ਪ੍ਰਿੰਸੈਸ ਮੈਚਿੰਗ ਦੇ ਉੱਪਰ ਕੱਪੜਾ ਹੈਗਾ।
ਜੀ ਜੀ। ਅੱਛਾ, ਡਿਜ਼ਾਈਨਿੰਗ ਵੀ ਨਵੀਂ ਹੈ ਨਾ ਜੀ?
ਹਾਂਜੀ ਹਾਂਜੀ। ਆਹ ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਹੈ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਅੱਛਾ, ਆਹ ਵੀ ਵਰਕ ਸਾਰਾ ਕੀਤਾ ਹੈ ਨਾ ਜੀ?
ਹਾਂਜੀ ਹਾਂਜੀ, ਗਲੇ ਤੇ ਦੇਖੋ ਬਹੁਤ ਸੋਹਣਾ ਬੁਟੀਕ ਦਾ ਡਿਜ਼ਾਈਨ ਬਣਾਇਆ ਹੈਗਾ, ਤੇ ਨਾਲ ਇਹਦੇ ਨਾਲ ਨਹੀਂ ਫੁੱਲ ਪਿਓਰ ਦਾ ਦੁਪੱਟਾ, ਦੁਪੱਟੇ ਦੇ ਉੱਤੇ ਮਕੈਸ਼।
ਬਿਲਕੁਲ ਜੀ, ਬਿਲਕੁਲ। ਜੀ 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 ਜੀ।
ਆਹ ਦੇਖੋ, ਉਹ ਵੀਡੀਓ 'ਚ ਨਹੀਂ ਪਤਾ ਲੱਗਦਾ ਹੋਣਾ ਸਾਰੇ, ਮਕੈਸ਼ ਵਾਲਾ ਦੁਪੱਟਾ ਹੀ 300-350 ਦਾ ਵਿਕਦਾ।
ਬਿਲਕੁਲ। ਬਿਲਕੁਲ ਬਿਲਕੁਲ ਜੀ।
ਉਹ ਦੁਪੱਟਾ ਲੱਗੇ, ਏਕੇ ਕੰਪਨੀ ਦਾ ਕੱਪੜਾ, 1050 ਰੁਪਏ ਰੇਟ ਹੈ ਜੀ ਇਹਦਾ।
ਹਾਂ ਹਾਂ। ਜੀ ਜੀ। 1050 ਰੁਪਏ 'ਚ, ਵਾਹ ਜੀ ਵਾਹ।
ਤੇ ਨਾਲੇ ਕਲਰ ਦੇਖੋ, ਬਹੁਤ ਸੋਹਣੇ ਕਲਰ ਹੈ।
ਕਲਰ ਸਾਰੇ ਹੀ ਐ ਮਤਲਬ ਖਿੜਵੇਂ ਜਿਹੇ ਆ ਗਏ ਨਾ ਜੀ।
ਹਾਂਜੀ।
ਜੀ ਜੀ।
ਇੱਕ ਬਾਈ ਜੀ, ਜਿਵੇਂ ਸੌਫਟ ਮਸਲੀਨ ਆਈ ਹੈ ਵਧੀਆ ਵਾਲੀ,
ਬਿਲਕੁਲ ਜੀ।
ਆਮ ਜਿਵੇਂ ਇਹ ਮਸਲੀਨ ਤੇ ਨਹੀਂ ਮਤਲਬ 1500-1800 ਸ਼ੁਰੂ ਹੁੰਦੇ, ਕਿ ਇਦੂ ਘੱਟ ਆਉਂਦਾ ਹੀ ਨਹੀਂਗਾ।
ਜੀ ਜੀ ਜੀ। ਓਕੇ।
ਉਵੇਂ ਹੀ ਦੁਪੱਟਾ ਲੱਗਿਆ ਹੈਗਾ ਸੌਫਟ ਮਸਲੀਨ ਦਾ ਹੀ।
ਜੀ ਜੀ। ਬਿਲਕੁਲ ਜੀ।
ਇਹ ਬਾਈ ਜੀ ਆਪਾਂ ਨੂੰ ਲੱਗਣਾ 1000 ਤੇ 70 ਰੁਪਏ ਦਾ ਸੂਟ ਪੈਣਾ। ਆਹ ਦੇਖੋ।
ਇਹ ਮਸਲੀਨ ਦੇ ਉੱਤੇ ਆ ਗਿਆ ਨਾ ਭਾਜੀ?
ਹਾਂਜੀ ਹਾਂਜੀ, ਮਸਲੀਨ ਦੇ ਉੱਤੇ ਆ ਗਿਆ, ਪਿਓਰ ਮਸਲੀਨ ਦਾ ਜੀ।
ਦੁਪੱਟਾ ਵੀ ਨਾਲ ਮਸਲੀਨ ਦਾ ਹੀ ਹੈ। ਵਾਹ ਜੀ ਵਾਹ।
ਇੱਕ ਜਿਵੇਂ ਹੁਣ ਅੱਜ ਕੱਲ੍ਹ ਜੀ ਗਰਮੀਆਂ ਦੇ ਵਿੱਚ ਵਿਆਹ ਸ਼ਾਦੀ ਚੱਲਦੀ ਹੈ, ਅਗਲਾ ਕਹਿੰਦਾ ਕਾਟਨ ਹੋਵੇ, ਸੂਟ ਹੋਵੇ ਭੜਕੀਲਾ, ਵਿਆਹ ਸ਼ਾਦੀ ਵਾਲਾ ਹੈਂਡ ਵਰਕ ਦਾ ਹੋਵੇ।
ਹਾਂ ਹਾਂ। ਬਿਲਕੁਲ ਜੀ। ਜੀ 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 ਜੀ।
ਉਵੇਂ ਜਿਵੇਂ ਆਹ ਸੂਟ ਆਏ ਹੈਗੇ,
ਹਾਂ ਹਾਂ।
ਪੂਰਾ ਹੈਵੀ ਵਰਕ ਹੋਇਆ, ਚਨੂਨ ਦੇ ਦੁਪੱਟੇ ਨਾਲ ਵਰਕ ਵਾਲੇ ਆਉਣਗੇ।
ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਪੂਰਾ ਮਤਲਬ ਸੂਟ ਜਗਮਗ ਕਰਨ ਵਾਲਾ ਸੂਟ ਹੈ, ਚਨੂਨ ਦੇ ਦੁਪੱਟਿਆਂ ਤੇ ਵਰਕ ਹੈ, ਨਾਲ ਲੈਸਾਂ ਲੱਗੀਆਂ ਦੁਪੱਟਿਆਂ ਤੇ।
ਜੀ ਜੀ ਜੀ।
ਆਹ ਦੇਖੋ,
ਓਹ ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਜਿਵੇਂ ਆਹ ਸੂਟ ਹੈ ਬਾਈ ਜੀ ਨਾ, ਆਮ ਹੁਣ ਜਿਵੇਂ 1700-1800 ਰੁਪਏ ਰੇਂਜ 'ਚ ਪੀਸ ਵਿਕਦਾ।
ਮਤਲਬ ਇੰਨਾ ਭਰਿਆ ਹੋਇਆ ਸੂਟ 1700-1800 ਦਾ ਵਿਕਦਾ ਜੀ।
ਹਾਂਜੀ, ਨਾਲੇ ਕੰਪਨੀ ਦੀ ਜਾਮ ਹੈ, ਕੋਈ ਰੰਗ ਨਹੀਂ ਫਿੱਟਦਾ।
ਜੀ ਜੀ ਜੀ।
ਇਹ 1100 ਰੁਪਏ ਰੇਂਜ 'ਚ ਪਊਗਾ ਜੀ।
ਇਹ 1100 ਰੁਪਏ 'ਚ ਦੇ ਦੇਣਾ, ਵਾਹ ਜੀ ਵਾਹ।
ਤੇ ਰੰਗ ਵੀ ਦੇਖੋ, ਬਹੁਤ ਸੋਹਣੇ ਰੰਗ ਹੈ, ਬ੍ਰਾਈਡਲ ਕਲਰ ਹੈ ਜੀ।
ਰੰਗ ਸਾਰੇ ਖਿੜਵੇਂ ਆਏ ਨੇ। ਬਿਲਕੁਲ ਜੀ।
ਹਾਂਜੀ, ਆਹ ਦੇਖੋ ਬਾਈ ਜੀ, ਜਿਵੇਂ ਹੁਣ ਡਿਜ਼ਾਈਨਿੰਗ ਤੁਹਾਨੂੰ ਦਿਖਾਉਣਾ, ਆਹ ਦੇਖੋ, ਆਹ ਪੀਸ ਹੈ ਜੀ,
ਓਹ ਵਾਹ ਜੀ ਵਾਹ।
ਪੂਰਾ ਹੈਵੀ ਪੀਸ ਹੈ ਬਾਈ ਜੀ।
ਜੀ ਜੀ।
ਹਜ਼ਾਰ ਹਜ਼ਾਰ ਤਾਂ ਵਰਕ ਤੇ ਹੀ ਲੱਗ ਜਾਂਦਾ, ਹੈਂਡ ਵਰਕ ਦਾ ਪੀਸ ਹੈ।
ਕੱਲਾ ਵਰਕ ਦੇ ਇੰਨੇ ਪੈਸੇ ਲੱਗ ਜਾਂਦੇ ਆ। ਜੀ ਜੀ।
ਦੁਪੱਟਾ ਨਾਲ ਇਹਦੇ ਨਾਲ ਦੇਖੋ, ਪੂਰਾ ਸੋਹਣਾ ਦੁਪੱਟਾ ਆਊਗਾ, ਚਨੂਨ ਦੇ ਦੁਪੱਟੇ ਲੱਗੇ ਆ।
ਜੀ ਜੀ। ਬਿਲਕੁਲ।
ਇਹ ਜਿਹੜਾ ਸੂਟ ਹੈ, ਇਹ ਲੱਗਣੇ ਜੀ 1180 ਰੁਪਏ ਦਾ।
ਤੇ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਹਾਂਜੀ ਬਾਈ ਜੀ, ਆਪਣੇ ਇਹ ਜੀ ਸਰਕਾਰੀ ਹਸਪਤਾਲ ਗੇਟ ਨੰਬਰ 1 ਦੇ ਕੋਲੇ ਮੌੜ ਮੰਡੀ ਸ਼ਾਪ ਹੈ ਜੀ, Bathinde Wale ਸਰਦਾਰਾਂ ਦੀ ਦੁਕਾਨ ਹੈ Simran Textile's, ਤੇ ਮੋਬਾਈਲ ਨੰਬਰ ਹੈ 97795-69092।